ਬਾਦ ਮੈਂ ਤਾਂ ਜੇ ਨੱਠ ਗਿਆ ਤੇ ਸਕੂਲੇ ਤੇ ਕਈ ਚੱਲਣਾ ਕਿੰਨਾ ਤੇ ਮੇਰਾ 10-4 ਸਾਲ ਹੋ ਗਏ ਇੱਥੇ ਆਉਂਦਾ ਤੇ ਚਲੇ ਜਾਂਦਾ ਤੇ ਕੋਈ ਵੀ ਨਹੀਂ ਆਉਂਦਾ ਨਾ ਘਟਾ ਹਾਂਜੀ ਹਾਂ ਅੱਛੇ ਮਾਸਟਰ ਬਹੁਤ ਬੱਚੇ ਹੋਣਗੇ ਕਿ ਬੱਚੇ ਕਿੱਥੋਂ ਹੋਣੇ ਕਮੇਟੀ ਬੈਂਡਾ ਤੇ ਕਮੇਟੀ ਬਣਨੇ ਕੇ ਪਹਿਲਾਂ ਕਿੱਥੋਂ ਬਣ ਜਾਣੀ ਸਰਿਆੜਾ ਅਛੇ ਕੀ ਕਹਿਣਾ ਚਾਹਦੇ ਹੋ ਸਕੂਲ ਬਾਰੇ ਸਕੂਲ ਆਉਂਦਾ ਨਹੀਂ ਸਕੂਲ ਆਇਆ ਤੇ ਮੈਂ ਟਿਕ ਨੱਠ ਗਿਆ ਤੇ ਸਕੂਲ ਇੱਥੇ ਕਈ ਚੱਲਣਾ ਕਿੰਨੀ ਦੇਰ ਤੋਂ ਇਦਾਂ ਕਰਦੇ ਮੈਂ 3-4 ਸਾਲ ਹੋ ਗਏ ਇੱਥੇ ਆਉਂਦਾ ਤੇ ਚਲੇ ਜਾਂਦਾ ਤੇ ਕੁਝ ਕਰਦੇ ਕਿੰਨੇ ਟੀਚਰ ਆਉਂਦੇ ਨਹੀਂ ਕੋਈ ਵੀ ਨਹੀਂ ਆਉਂਦਾ ਆਉਂਦਾ ਕਿਹੜਾ ਹਾਂਜੀ ਕਿਹੜਾ ਆਉਂਦਾ ਤੇ ਚੱਲ ਜਾਂਦਾ ਕੌਣ ਆਉਂਦਾ ਕੀ ਨਾਮ ਮਟੀਰੀਅਮ ਨਾ ਤਾਂ ਮੈਨੂੰ ਕਲਾਸ ਵੀ ਪਤਾ ਨਹੀਂ ਨਾਂ ਵੀ ਉਹਦਾ ਬੱਚੇ ਵੀ ਆਉਂਦੇ ਸਕੂਲ ਤੋਂ ਬੱਚੇ ਮਾਸਟਰ ਬਹੁਤ ਬੱਚੇ ਆਉਣਗੇ ਕਿ ਬੱਚੇ ਕਿੱਥੋਂ ਆਉਣੇ ਜਿਹੜਾ ਚਾਚਾ ਤੁਸੀਂ ਆਪ ਜਾਣੇ ਜੋ ਇਹ ਵੀ ਸਕੂਲ ਦੀ ਕੋਮੇਟੀ ਵੀ ਬਣੀਆ ਕਮੇਟੀ ਬੈਂਦਾ ਤੇ ਕਮੇਟੀ ਬਣਨੇ ਕੇ ਪ ਹਾਂ ਬਾਟਰ ਬਵੇ ਬੰਦੇ ਨੇ ਸਲਾਹ ਦਵੇ ਵੀ ਆ ਕਮੇਟੀ ਬਣਾਉਣੀ ਹੈ ਫੇਰ ਹੀ ਬਣਨੀ ਹੁਣ ਕੀ ਮੰਗ ਕਰੀ ਕੋ ਚੰਗਾ ਟੀਚਰ ਮਿਲੇ ਉਹ ਮੰਗ ਕਾਦੀ ਕਰਨੀ ਹਾਂ ਤਾਂ ਕਾਪੇ ਕਮੇਟੀ ਬਣ ਜੂ ਹਾਂ ਸਰਪੰਚ ਜਾਬ ਨੇ ਡੀਕਾ ਕਾਲ ਸਾਹਿਬ ਆਈ ਡੀਕੀ ਫਤੇ ਅੱਜ ਉਹ ਕੀ ਕਹਿਣਾ ਚਾਹੁੰਦੇ ਸਕੂਲ ਦਾ ਜਿਹੜਾ ਚਾਹੁੰਦਾ ਕਹਿਣਾ ਚਾਹੁੰਦੇ ਆ ਕਿ ਸਰਕਾਰ ਜੋ ਇਸ ਵੇਲੇ ਬਹੁਤ ਵਧੀਆ ਪ੍ਰਾਲਾ ਕਰ ਰਹੀ ਹੈ ਸਕੂਲਾਂ ਦੀ ਨਿਹਾਰ ਬਦਲ ਨਵਾਸਤੇ ਪਿੰਡ-ਪਿੰਡ ਪੈਸਾ ਖਰਚ ਕਰ ਰਹੀ ਆ ਜੋ ਹਲਕੇ ਦੇ ਐਨਐਲਐਸਾਹਿਬਾਨ ਨੇ ਹਲਕਾਂ ਚਾਰਜ ਨੇ ਪਿੰਡਾਂ ਦੇ ਵਿੱਚ ਜਾ ਕੇ ਸਕੂਲਾਂ ਦੇ ਵਿੱਚ ਜਾ ਕੇ ਸਕੂਲਾਂ ਦੀ ਨਿਹਾਰ ਬਦਲ ਨਵਾਸਤੇ ਪੂਰੀ ਕੋਸ਼ਿਸ਼ ਕਰ ਰਹੇ ਆ ਪਰ ਕਮੀ ਕਿੱਥੇ ਆ ਸਰਕਾਰ ਤੇ ਆਪਣਾ ਕੰਮ ਕਰ ਗਈ ਆ ਪੈਸਾ ਵੀ ਖਰਚ ਲਿਆ ਕਮੀ ਆ ਸਟਾਫ ਦੇ ਵਿੱਚ ਜਿਨ੍ਹਾਂ ਨੇ ਸਕੂਲਾਂ ਨੂੰ ਸੰਭਾਲਣਾ ਹੁਣ ਸਰਕਾਰ ਵੱਲੋਂ ਗ੍ਰਾਂਟਾਂ ਵੀ ਦਿੱਤੀਆਂ ਜਾ ਰਹੀਆਂ ਗ੍ਰਾਂਟਾਂ ਆਈਆਂ ਵੀ ਆ ਸਾਡੇ ਪਿੰਡ ਨੂੰ ਪਿਛਲੇ ਸਾਲ 1,80,000 ਰੁਪਏ ਆਇਆ ਸਰਕਾਰ ਨੇ ਗ੍ਰਾਂਟ ਦੇ ਕੇ ਜਿਨ੍ਹਾਂ ਦੇ ਹਵਾਲੇ ਗ੍ਰਾਂਟ ਕੀਤੀ ਆ ਉਹ ਬੰਦੇ ਗ੍ਰਾਂਟ ਨੂੰ ਸਹੀ ਜਗ੍ਹਾ ਨਾ ਲਾਉਣਗੇ ਤੇ ਇਹਦੇ ਵਿੱਚ ਸਰਕਾਰ ਦਾ ਵੀ ਕੀ ਦੋਸ਼ ਹੈ ਸੋ ਅਸੀਂ ਸਰਕਾਰ ਤੇ ਕੋਈ ਅਲੀਗੇਸ਼ਨ ਨਹੀਂ ਲਾਉਂਦੇ ਨਾ ਆਪਣੇ ਹਲ ਕਾਂਚਾਰ ਸਾਹਿਬ ਤੇ ਕੋਈ ਅਲੀਗੇਸ਼ਨ ਲਾਉਨੇ ਆ ਸਾਡਾ ਅਲੀਗੇਸ਼ਨ ਹੈ ਸਕੂਲ ਦੇ ਸਟਾਫ ਤੇ ਬੀਓ ਤੇ ਜੋ ਜਤਿੰਦਰ ਸਿੰਘ ਬੀਓ ਆ ਉਸ ਦੇ ਨਾਲ ਸਾਬਕਾ ਸਰਪੰਚ ਗਦੀਪ ਸਿੰਘ ਦੀ ਗੱਲ ਹੋਈ ਸੀ ਕਿ ਤੁਸੀਂ ਇਹ ਜਿਹੜਾ ਪੈਸਾ ਵਾ ਕਿੱਥੇ ਖਰਚ ਕੀਤਾ ਉਸ ਬੰਦੇ ਦਾ ਇਹ ਜਵਾਬ ਸੀਗਾ ਕਿ ਅਸੀਂ ਜੋ ਕਰਨਾ ਸੀ ਕਰ ਲਿਆ ਤੁਸੀਂ ਹੁਣ ਆਪਣੀ ਕਾਰਵਾਈ ਕਰਕੇ ਜੋ ਤੁਹਾਡੇ ਤੋਂ ਹੁੰਦਾ ਤੁਸੀਂ ਕਰ ਦਿਓ। ਸੋ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਨੂੰ ਬੇਨਤੀ ਕਰਦੇ ਆਂ ਸਾਡੇ ਹਲਕਾ ਅਚਾਰ ਸਾਹਿਬ ਨੂੰ ਬੇਨਤੀ ਕਰਦੇ ਆਂ ਕਿ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰਕੇ ਐਕਸ਼ਨ ਲਿਆ ਜਾਵੇ ਤੇ ਜੋ ਸਾਡੇ ਸਕੂਲ ਦੇ ਵਿੱਚ ਘਪੜਾ ਹੋਇਆ ਵਾ ਇਹਨੂੰ ਸਾਡੇ ਸਾਹਮਣੇ ਲਿਆ ਕੇ ਸਾਨੂੰ ਜਿਹੜਾ ਵਾ ਇਨਸਾਫ ਦਿਵਾਇਆ ਜਾਵੇ। ਸਰਪੰਚ ਸਾਹਿਬ ਤੁਹਾਡੇ ਉਹਨਾਂ ਇੱਕ ਕੈਲੀਕਸ਼ਨ ਹੈ ਵੀ ਉਹਦੇ ਵਿੱਚ ਇੱਕ ਮੋਟਰ ਵੀ ਲੱਗੀ ਸੀ ਇਹ ਵੀ ਰਿਮਾਰਕ ਵੀ ਆਇਆ ਸੀ ਉਹ ਉਹ ਤਾਂ ਚੱਲ ਰਹੇ ਹੁੰਦੇ ਵੇਖੋ ਜੀ ਸਕੂਲ ਦੀ ਮੋਟਰ ਜੋ ਲੱਗੀ ਸੀ ਹੁਣ ਮੋਟਰ ਹੈ ਨਹੀਂ ਕਿੱਥੇ ਉਹਦੀ ਜ਼ਿੰਮੇਵਾਰੀ ਸਕੂਲ ਦੇ ਟੀਚਰ ਦੀ ਬਣਦੀ ਆ ਤੇ ਜੋ ਜਿਮ ਦਾ ਸਮਾਨ ਸੀਗਾ ਉਹਦੀ ਚਾਬੀ ਵੀ ਸਕੂਲ ਦੇ ਟੀਚਰ ਦੇ ਕੋਲ ਹੀ ਜੋ ਜਿਮ ਦਾ ਸਮਾਨ ਆਇਆ ਸੀ ਜੋ ਪੁਰਾਣੇ ਸਾਡੇ ਸਾਬਕਾ ਸਰਪੰਚ ਸਾਹਿਬ ਆ ਉਹਨਾਂ ਕੋਲ ਸਾਰਾ ਰਿਕਾਰਡ ਹੋਊਗਾ ਕਿ ਕਿਹੜੀ ਕਿਹੜੀ ਚੀਜ਼ ਉਹਦੇ ਵਿੱਚ ਆਈ ਆ ਤੇ ਹੁਣ ਤੁਸੀਂ ਜਾ ਕੇ ਵੇਖ ਲਓ ਇੱਕ ਇਕੱਲੀ ਮਸ਼ੀਨ ਹੈ ਜਿਹੜੀ ਚੁੱਕੀ ਨਹੀਂ ਗਈ ਬਾਕੀ ਜੋ ਸਮਾਨ ਜਿਹੜਾ ਸਕੂਟਰ ਤੇ ਮੋਟਰਸਾਈਕਲ ਤੇ ਰੱਖ ਕੇ ਖੜਨ ਵਾਲਾ ਸੀਗਾ ਉਹ ਸਾਰਾ ਇੱਥੋਂ ਗਿਆ ਪਿਆ ਇਸ ਪੰਜ ਕਿੰਨੀ ਤੇਰ ਤੋਂ ਸਕੂਲ ਬੰਦ ਆ ਦੇ ਕੋ ਤਿੰਨ ਕ ਸਾਲ ਤੋਂ ਸਕੂਲ ਬੰਦ ਆ ਜੀ ਪਰ ਕਾਗਜ਼ਾਂ ਦੇ ਵਿੱਚ ਚੱਲ ਰਿਹਾ ਵਾ ਉਦਾਂ ਪ੍ਰੈਕਟੀਕਲੀ ਸਕੂਲ ਬੰਦ ਆ ਜਿਹੜਾ ਗਰਾਊਂਡ ਲੈਵਲ ਵੇਖੀਏ ਤੇ ਸਕੂਲ ਬੰਦ ਆ ਕੋਈ ਕੋ ਦੇਖੇ ਜੀ ਬੱਚੇ ਇੱਥੇ ਆਏ ਹੋ ਸਕੂਲ ਦੇ ਨਹੀਂ ਜੀ ਸਿਰਫ ਆਂਗਣਵਾੜੀ ਬੱਚੇ ਆਉਂਦੇ ਆ ਆਂਗਣਵਾੜੀ ਸਟਾਫ ਵੀ ਆਉਂਦਾ ਉਹ ਸੋਹਣੀ ਮਿਹਨਤ ਕਰਦੇ ਆ ਵਧੀਆ ਮਿਹਨਤ ਕਰਦੇ ਆ ਉਹਨਾਂ ਨੂੰ ਪੜ੍ਹਾਉਂਦੇ ਆ ਘਰਾਂ ਤੋਂ ਲੈ ਕੇ ਆਉਂਦੇ ਹਾਂਜੀ ਉਹ ਕਮਰੇ ਆ ਲੱਗ ਗਿਆ ਉਹਨਾਂ ਨੂੰ ਲੈ ਕੇ ਆ ਬਟ ਜਿਹੜਾ ਹੁਣ ਕੀ ਮੰਗੀ ਕਰਦੇ ਅਸੀਂ ਮੰਗ ਕਰਦੇ ਆ ਕਿ ਸਕੂਲ ਨੂੰ ਦੁਬਾਰਾ ਚਲਾਇਆ ਜਾਵੇ ਕੋਈ ਚੰਗਾ ਟੀਚਰ ਸਾਨੂੰ ਦਿੱਤਾ ਜਾਵੇ ਤੇ ਪਹਿਲੇ ਟੀਚਰ ਦੀ ਜਾਂਚ ਕੀਤੀ ਜਾਵੇ ਉਹ ਜਿਹੜੀ ਗ੍ਰਾਂਟ ਹੈ ਉਹ ਕਿੱਥੇ ਗਈ ਤੇ ਨਾਲ ਹੀ ਬੀਓ ਸਾਹਿਬ ਨੂੰ ਹਾਜ਼ਰ ਕਰਕੇ ਸਾਡੇ ਸਾਹਮਣੇ ਬਿਠਾ ਕੇ ਪੁੱਛਿਆ ਜਾਵੇ ਪਿੰਡ ਦੇ ਮੌਤ ਪਰ ਹੋਣ ਦੇ ਨਾਤੇ ਸਾਡੀ ਇਹ ਜ਼ਿੰਮੇਵਾਰੀ ਬਣਦੀ ਕਿ ਅਸੀਂ ਆਪਣੀ ਜੋ ਵੀ ਸਾਡੇ ਨਗਰ ਦੀ ਪ੍ਰਾਪਤੀ ਆ ਜਾਇਦਾਦ ਆ ਉਹਦੇ ਵੱਲ ਧਿਆਨ ਦੇਈਏ ਜਦੋਂ ਤੋਂ ਅਸੀਂ ਸਰਪੰਚ ਬਣੇ ਆ ਮੇਰੀ ਮਹਾਰਾਜ ਜੀ ਨੇ ਸਰਪੰਚ ਇਸ ਨਗਰ ਤੋਂ ਬਾਕੀ ਨਗਰ ਨੇ ਬਾਗਦੌਰ ਸਾਡੇ ਹਵਾਲੇ ਕੀਤੀ ਆ ਜੀ ਸਾਰੀ ਉਹ ਅਨਪੜ੍ਹ ਹੋਣ ਕਰਕੇ ਜਿੱਥੇ ਵੀ ਜੋ ਵੀ ਕਾਰਜ ਕਰਨਾ ਪੈਂਦਾ ਸਾਨੂੰ ਹੀ ਕਰਨਾ ਪੈਂਦਾ ਆ ਅਸੀਂ ਪੂਰਾ ਧਿਆਨ ਦੇ ਰਹੇ ਆ ਕਿ ਕਿਹੜੀ ਚੀਜ਼ ਦੇ ਵਿੱਚ ਕਮੀ ਆ ਤੇ ਜਿੱਥੋਂ ਸਾਡੀ ਸਿੱਖਿਆ ਦਾ ਮਿਆਰ ਚੱਲਣਾ ਵਾ ਜਿੱਥੋਂ ਸਾਡੇ ਸਟੂਡੈਂਟਾਂ ਨੇ ਬੱਚਿਆਂ ਨੇ ਸਿੱਖ ਕੇ ਕੋਈ ਅਸਰ ਪਾਉਣਾ ਕਿਸੇ ਨੇ ਕੋ ਪਲੇਅਰ ਵਧੀਆ ਬਣਨਾ ਕੋਈ ਅੱਖ ਬਣਨਾ ਸਾਡੇ ਨਗਰ ਦਾ ਉਹ ਭਾਵੇਂ ਇੱਕ ਸਾਡਾ ਇਦਾਂ ਆ ਜੀ ਕੋਈ ਅਖਦੀਆਂ ਗਰੰਟਾਂ ਆ ਰਹੀਆਂ ਵਾ ਤੇ ਟੀਚਰ ਵੱਡੇ ਅਫਸਰ ਜਿਹੜੇ ਰਲ ਕੇ ਖਾ ਰਹੇ। ਫਿਰ ਤੁਹਾਡੇ ਨੂੰ ਜਿੰਨਾ ਕਿਹਾ ਗਿਆ ਕਿ ਮੋਟਰ ਜਾਂ ਕਿੰਨਾ ਸਮਾਨ ਉਹ ਅੱਧ ਤੱਕ ਚੋਰੀ ਕਿੱਥੇ ਹੋ ਗਿਆ ਕੀ ਕਾਰਨ ਹੋਇਆ ਉਹਨਾਂ ਨੇ। ਇਹਦੇ ਬਾਰੇ ਜੋ ਸਕੂਲ ਦੇ ਟੀਚਰ ਹੈ ਉਹ ਦੱਸਣਗੇ ਜੀ ਗੇਟ ਨੂੰ ਦਰਵਾਜ਼ਾ ਲੱਗਾ ਹੋਇਆ ਜਾਂ ਸਿੰਦਰਾ ਲੱਗਾ ਹੁੰਦਾ ਆ ਗੇਟ ਬੰਦ ਹੁੰਦਾ ਆ। ਗੇਟ ਦੀ ਚਾਬੀ ਵੀ ਉਹਨਾਂ ਕੋਲ ਆ ਸਾਰੇ ਕਮਰਿਆਂ ਦੀ ਚਾਬੀ ਵੀ ਉਹਨਾਂ ਕੋਲ। ਕੀ ਕਹਿਣਾ ਚਾਹੁੰਦੇ ਸਕੂਲ ਦੇ ਪ੍ਰਬੰਧਕਾਂ ਨੇ? ਪ੍ਰਬੰਧਕਾਂ ਬਾਰੇ ਇਹ ਕਹਿਣਾ ਚਾਹੁੰਦੇ ਨੇ ਸਾਡਾ ਸਕੂਲ ਕਾਗਜ਼ਾਂ ਚੱਲ ਰਿਹਾ ਵਾ। ਕੋਈ ਇੱਥੇ ਟੀਚਰ ਨਹੀਂ ਹੈਗਾ। ਕੋਈ ਇੱਥੇ ਹੁਣ ਬਚ ਨਹੀਂ ਹੈਗਾ ਜੀ ਆਪਾਂ ਬਚੀ ਗ ਇਹ ਕਿੰਨੀ ਦੇਰ ਤੋਂ ਬੰਦ ਆ ਜੀ ਸਕੂਲ ਨੂੰ ਤਿੰਨ ਚਾਰ ਸਾਲ ਹੋ ਗਿਆ ਜੀ ਬੰਦ ਕੇ ਰਹਾ ਹਾਂ ਹਾਂ ਜੀ ਤੇ ਫਿਰ ਕਿਵੇਂ ਪਤਾ ਲੱਗਾ ਜੀ ਆਪ ਜੀ ਨੇ ਕਿ ਸਕੂਲ ਚਾਲੂ ਹੈ ਮੈਂ ਚੰਡੀਗੜ੍ਹ ਗਿਆ ਸੀ ਉੱਥੇ ਮੈਨੂੰ ਪਤਾ ਲੱਗਾ ਵੀ ਸਾਡੇ ਪਿੰਡ ਦਾ ਸਕੂਲ ਕਾਗਜ਼ਾਂ 'ਚ ਚੱਲਦਾ ਵਾ ਅਹੀਂ ਅਨੇ ਸ਼ਾਇਦ ਬੰਦ ਲਿਆ ਫਿਰ ਅਹੀਂ ਆਣ ਕੇ ਇਥੇ ਪੜਵਾਹੀ ਕੀਤੀ ਪਤਾ ਲੱਗਾ ਕਿ ਮਾਸਟਰ ਇੱਥੇ ਹੁੰਦਾ ਵਾ ਪਰ ਸਾਨੂੰ ਮਾਸਟਰ ਮਿਲਿਆ ਤੱਕ ਨਹੀਂ ਜੇ ਫੋਨ ਤੇ ਕਨੈਕਟ ਕੀਤਾ ਗਾੜੀਆਂ ਉਹਨੇ ਬੀਓ ਸਾ ਦਾ ਨੰਬਰ ਦਿੱਤਾ ਜਤਿੰਦਰ ਸਿੰਘ ਦਾ ਉਹਨਾਂ ਨਾਲ ਗੱਲ ਕੀਤੀ ਉਹ ਗਾੜੀਆਂ ਬਹੁਤ ਹੀ ਲੋਕੇ ਸਵਾਹਾਂ ਗਿਣਾ ਕਰਦੇ ਆ ਜੀ ਜੋ ਅਸੀਂ ਕਰਨਾ ਹੈ ਕੱਲ੍ਹ ਆ ਜੋ ਤੁਸੀਂ ਕਰਨ ਨੂੰ ਤੁਸੀਂ ਕਰੋ ਹੋਣ ਕੀ ਮੰਗ ਕਰਦੇ ਅਸੀਂ ਮੰਗੇ ਹਾਂ ਕਰਦੇ ਵੀ ਸਾਡੇ ਪਿੰਡ ਦੇ ਜੋ ਵੀ ਪੈਸਾ ਆ ਗ੍ਰਾਂਟ ਆਈ ਆ ਸਾਡੇ ਦਾ ਪਾਇਪ ਆ ਹਿਸਾਬ ਹੋਣਾ ਚਾਹੀਦਾ ਜੀ ਟੀਚਰ ਵਧੀਆ ਹੋਵੇ ਸਕੂਲ ਦਾ ਸਕੂਲ ਚੱਲ ਸਕਦਾ ਜੀ ਇੱਥੇ ਜਿਹੜੇ ਬੱਚਿਆਂ ਦੀ ਕਮੀ ਨਹੀਂ ਆ ਕੋਈ ਲੈਣੀ ਨਹੀਂ ਬਿਲਕੁਲ ਵਧੀਆ ਵਾ ਪਰ ਇਹ ਸਟਾਫ ਹੀ ਇੱਥੇ ਬਿਲਕੁਲ ਨਕਮਾ ਜੀ ਮੈਂ ਇਹਨਾਂ ਦਾ ਟੋਪ ਚੈਸਟਰ ਹੋਣਾ ਚਾਹੀਦਾ ਜੀ ਮਾਸਟਰ ਜਿਹੜਾ ਇੱਥੇ ਪਿੱਲਾ ਬੰਦਿਆ ਹੋ ਮਾਸਟਰ ਵੇਖੋ ਜੀ ਬਦਲਦਾ ਹੋਈ ਉਹਨਾਂ ਨੇ ਤੋਂ ਮਾਸਟਰ ਬਦਲ ਹੋ ਕੇ ਨਾ ਚੱਲੂਗੇ ਬਸ ਆ ਮੇਰੇ ਨਾਲ ਤੱਕ ਹੋਇਆ ਨਾ ਕਿਸੇ ਆਜ ਜੋ ਮੈਂਨੇ ਕੀਤੀ ਉਹਨੇ

اللي ਦੇ ਤਦਰਡ ਕਾਰਡ ਵਾਚਣ ਤੇ ਪਾਇਆ ਗਿਆ ਕਿ ਪਿਛਲੇ ਸੈਸ਼ਨ ਦਾ ਜੋ ਡਾਟਾ ਉਹਨਾਂ ਨੇ ਭੇਜਿਆ ਚਾਰ ਬੱਚੇ ਉੱਥੇ ਮੌਜੂਦ ਸਨ ਪਰ ਇਸ ਸੈਸ਼ਨ ਵਿੱਚ ਬੀਪੀਐਮ ਦੀ ਥਾ ਵੱਲੋਂ ਸੂਚਨਾ ਭੇਜੀ ਗਈ ਕਿ এনਰੋਲਮੈਂਟ ਬਿਲਕੁਲ ਜ਼ੀਰੋ ਹੈ ਜੀ ਸੋ ਇਸ ਸੰਬੰਧੀ ਅਸੀਂ ਸਕੂਲ ਦਾ ਬਲਾਕ ਵੱਲੋਂ ਅੱਜ ਇਹ ਪਿਛਲੇ ਦੋ ਸਾਲਾਂ ਦਾ ਰਿਕਾਰਡ ਮੰਗਵਾ ਲਿਆ ਔਰ ਰਿਕਾਰਡ ਆਉਣ ਦੇ ਉੱਤੇ ਗ੍ਰਾਂਟਾਂ ਦੀ ਜਿਹੜੀ ਹੈ ਜਿਹੜੀ ਵਰਤੋਂ ਆਈ ਹੈ ਉਹਦੀ ਪੂਰੀ ਇਨਕੁਆਇਰੀ ਕਰਵਾ ਲਈ ਜੇਗੀ ਪਰ ਮੇਰੀ ਇੱਥੇ ਫੇਰ ਇਹ ਚਾਹਤ ਹੈ ਜਿਕਰ ਇਹ ਪੰਚਾਇਤ ਵੱਲੋਂ ਇਹ ਕਿਹਾ ਗਿਆ ਤਾਂ ਆਪਾਂ ਨੂੰ ਰਲ ਮਿਲ ਕੇ ਬੀਪੀਓ ਆਫਿਸਿਸ ਨਾਲ ਜਾਣ ਲੱਗੇ ਸੀਐਚਟੀ ਜਿਹੜੇ ਨੇ ਉਹਨਾਂ ਨਾਲ ਆਪਾਂ ਨੂੰ ਦਾਖਲਾ ਜਿਹੜਾ ਕਰਵਾਉਣਾ ਚਾਹੀਦਾ ਤਾਂ ਜੋ ਸਰਕਾਰੀ ਸਕੂਲੇ ਲੋਕਾਂ ਦੀ ਸਹੂਲਤ واسطے ਬੱਚਿਆਂ ਸਹੂਲਤ واسطے ਜੋ ਬਣਿਆ ਇਹ ਫੇਰ ਆਪਾਂ ਚਾਲੂ ਹੁਲਾਚ ਕਰ ਦਈਏ ਜਿਕਰ ਬੱਚਿਆਂ ਦਾ ਦਾਖਲਾ ਅਜੇ ਦਾਖਲੇ ਦਾ ਟਾਈਮ ਚੱਲ ਰਿਹਾ ਤਾਂ ਜਿਨ੍ਹਾਂ ਦਫ਼ਤਰ ਵੱਲੋਂ ਤੁਰੰਤ ਟੀਚਰ ਜਿਹੜਾ ਪ੍ਰੋਵਾਈਡ ਕਰਵਾ ਦਿੱਤਾ ਜਾਵੇ ਸੋ ਜੇ ਕੋਈ ਕੁਛ ਅਸਰੀ ਗੱਲਾਂ ਆਮਨੇ ਸਾਹਮਣੇ ਤਕਰੀਰ ਕਰਵਾਈ ਦੇਵੇ ਕੀ ਐਕਸ਼ਨ ਸਰ ਡਿਪਾਰਟਮੈਂਟ ਇਲੈਕਸ਼ਨ ਹੈ ਜੋ ਵੀ ਹੈ ਸਖਤ ਐਕਸ਼ਨ ਲਿਆਇਆ ਜਾਏਗਾ ਪਰ ਐਕਸ਼ਨ ਲੈਣ ਤੋਂ ਪਹਿਲੇ ਸਨ 45% ਦੀ ਰਿਪੋਰਟ ਮੰਗਵੋਣੀ ਬਹੁਤ ਜ਼ਰੂਰੀ ਹੈ ਜੀ ਇਹ ਹਰੇਕ ਫੈਕਟ ਫਿਗਰ ਜਿਹੜੇ ਉਹ ਪੂਰੇ ਵੇਖੇ ਜਾਣਗੇ ਇਹਨੂੰ ਸਰਕਾਰ ਦਾ ਨਾਅਰਾ ਸਿੱਖਿਆ ਕ੍ਰਾਂਤੀ ਦਾ ਹੈ ਜੇ ਇਸ ਤਰ੍ਹਾਂ ਵੀ ਪੀਐਸ ਸਰਕਾਰੀ ਸਕੂਲਾਂ ਦੇ ਬੱਚੇ ਘਟਦੇ ਰਹਿਣ ਤੇ ਉਹਨਾਂ ਕਿਸ ਦਾ ਸਰ ਇਹਦੇ ਜੋ ਲੈਟਰ ਦੇ ਵਿੱਚ ਲਿਖਿਆ ਆ ਜੀ ਉੱਥੇ ਜਨਰਲ ਕੈਟਾਗਰੀ ਦੀ ਥੋੜੀ ਜਿਹੀ ਆਬਾਦੀ ਜ਼ਿਆਦਾ ਹੋਣ ਕਰਕੇ ਅ ਜੋ ਪ੍ਰਵਾਸੀਆਂ ਦੇ ਬੱਚੇ ਕੇਵਲ ਸਨ ਪ੍ਰਵਾਸੀ ਇੱਥੋਂ ਮੂਵ ਕਰ ਚੁੱਕੇ ਨੇ ਸਾਨੂੰ ਆਸ ਹੈ ਫਿਰ ਉਹ ਆ ਜਾਣਗੇ ਕਿਉਂਕਿ ਸਕੂਲ ਅਸੀਂ ਸਰਕਾਰ ਦੇ ਕਾਗਜ਼ਾਂ ਵਿੱਚ ਬਿਲਕੁਲ ਬੰਦ ਨਹੀਂ ਹੈ ਅਸੀਂ ਫਿਰ ਮੈਂ ਖੁਦ ਵੀ ਜਾਂ ਕੋਈ ਟੀਮ ਆਪਣੀ ਜਿਹੜੀ ਜਰੂਰ ਉੱਥੇ ਭੇਜੀ ਜਾਏਗੀ ਇਸ ਬੰਦੇ ਲੋਕਾਂ ਨੂੰ ਜਾਗਰੂਕ ਕੀਤਾ ਜਾਏਗਾ ਜੀ ਕਿ ਵੱਧ ਤੋਂ ਵੱਧ ਬੱਚਿਆਂ ਦਾਖਲਾ ਕਰਵਾਇਆ ਜਾਵੇ ਕੁਝ ਆਸ ਹੈ ਤੁਸੀਂ ਕਿੱਥੇ ਜਾਣੇ ਪਾਸ ਕਰਦੇ ਹੋ ਉਸੇ ਪਿੰਡ ਤੇ ਜਾ ਕੇ ਬਿਲਕੁਲ ਸਰ ਬਹੁਤ ਜਿਸ ਤਰ੍ਹਾਂ ਤੁਸੀਂ ਅੱਜ ਹੀ ਸਾਡੇ ਨਾਲ ਰੂਬਰੂ ਹੋਏ ਨੇ ਮੈਂ ਸੀਐਚਟੀ ਸਾਹਿਬਾਨ ਦੀਆਂ ਜਿਹੜੇ ਡਿਸਟ੍ਰਿਕਟ ਦੇ ਸਾਡੇ ਰੋਡ ਮੈਪ ਦੇ ਰੋਡ ਲਫ ਸੁਰਤ ਬਿਡਾ ਗਿੱਠਾ ਬਲਾਕ ਦੇ ਲੈੇ ਇਹ ਤੁਰੰਤ ਹੀ ਕੱਲ ਹੀ ਆਪਾਂ ਉਹਨਾਂ ਉੱਤੇ ਟੀਮ ਭੇਜਾਂਗੇ ਜਿਹੜਾ ਕਿ ਲੱਖਾਂ ਨਿਵਾਸੀਆਂ ਦੇ ਨਾਲ ਸਰਾ ਰਾਫਤਾ ਕਾਇਮ ਕਰੀਏ ਔਰ ਬੱਚਿਆਂ ਨੂੰ ਚਾਗ ਤਰੇਗੀ ਕਿ ਸਰਕਾਰ ਵੱਲੋਂ ਜੋ ਅੱਛੀਆਂ ਸਹੂਲਤਾਂ ਬੱਚਿਆਂ ਦਿੱਤੀਆਂ ਜਾ ਰਹੀਆਂ ਨੇ ਉਹਦਾ ਫਾਇਦਾ ਉਠਾ ਕੇ ਬੱਚਿਆਂ ਦਾ ਦਾਖਲਾ ਕਰਵਾਇਆ ਜਾਵੇ